ਅ, ਭਾਜੀ ਇੱਕ ਜ਼ਰੂਰ ਸ- ਅ, ਗੱਲ ਸਾਂਝੀ ਕਰਿਓ ਕਿ ਇਹ ਜਿਹੜਾ ਐਕਸੀਡੈਂਟ ਹੁੰਦਾ ਆ ਅ, ਪਿਛਲੇ ਦਿਨੀ, ਜਿਹਦੇ ਵਿੱਚ ਸਾਡੀ ਇੱਕ ਨੌਜਵਾਨ ਬੱਚੀ ਦਾ ਜਿਹੜਾ ਆ ਉਹ ਹਿੱਟ ਐਂਡ ਰਨ ਦਾ ਇੱਕ ਇੱਕ ਹਿਸਾਬ ਦਾ ਕੇਸ ਹੈਗਾ ਆ ਤੇ ਉਹਦੀ ਡੈਥ ਹੋ ਜਾਂਦੀ ਹੈ। ਕੀ ਜਾਣਕਾਰੀ ਸਾਹਮਣੇ ਆ ਰਹੀ ਹੈ ਇਸ ਕੇਸ ਦੇ ਵਿੱਚ, ਕੀ ਅਪਡੇਟ ਹੋਈ ਹੈ?
ਹਾਂਜੀ, ਉਹ ਇਸ ਤਰ੍ਹਾਂ ਕਿ ਉਹ ਜਿਸ ਡਰਾਈਵਰ ਨੇ ਹਿੱਟ ਕੀਤਾ ਉਹ ਡਰੰਕ ਸੀਗੇ ਜੀ, ਡਰੰਕ ਡਰਾਈਵਰ ਸੀਗੇ ਤੇ ਉਹ ਇੱਕੀ ਸਾਲ ਦੀ ਲੜਕੀ ਸੀਗੀ, ਪਰ ਉਹਨੂੰ ਅਰੈਸਟ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਵੀ ਉਸ ਨੂੰ ਤਿੰਨ ਦਿਨ ਬਾਅਦ ਦੁਬਾਰਾ ਉਹਨੂੰ ਬੇਲ ਦੇ ਦਿੱਤੀ ਗਈ।
ਜਿਹੜਾ ਇਹ ਅ, ਪੁਲਿਸ ਨੇ ਜਦੋਂ ਅਰੈਸਟ ਕੀਤਾ ਆ, ਕੀ ਅ, ਤੁਹਾਡੇ ਨਾਲ ਕਿਸੇ ਨਾਲ ਪਰਿਵਾਰ ਦੇ ਨਾਲ ਬਾਅਦ ਵਿੱਚ ਕੋਈ ਅ, ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ ਕਿ ਜਿਸ ਬੰਦੇ ਨੇ ਹਿੱਟ ਕੀਤਾ ਸੀ ਉਹਨੂੰ ਅਰੈਸਟ ਕੀਤਾ ਆ ਜਾਂ ਕੀ ਗੱਲਬਾਤ ਹੈ?
ਹਾਂਜੀ, ਇੰਨੀ ਕੁ ਇਨਫੋਰਮੇਸ਼ਨ ਮਿਲੀ ਸੀਗੀ ਵੀ ਉਸ ਨੂੰ ਅਰੈਸਟ ਕਰ ਲਿਆ ਗਿਆ ਤੇ ਉਸ ਨੂੰ ਹਸਪੀਟਲ ਲੈ ਗਏ ਤੇ ਉਸ ਤੋਂ ਬਾਅਦ ਉਸ ਨੂੰ ਹੁਣ ਇਹ ਵੀ ਇਨਫੋਰਮੇਸ਼ਨ ਸਾਨੂੰ ਮਿਲੀ ਕਿ ਤਿੰਨ ਚਾਰ ਦਿਨ ਬਾਅਦ ਉਹਨੂੰ ਰਿਲੀਜ਼ ਕਰ ਦਿੱਤਾ ਗਿਆ, ਉਹਨੂੰ ਬੇਲ ਦੇ ਦਿੱਤੀ ਗਈ ਹੈ। ਇਹੀ ਸਾਨੂੰ LATEST ਇਨਫੋਰਮੇਸ਼ਨ ਮਿਲੀ ਹੈ।
ਤੁਹਾਨੂੰ ਕੀ ਲੱਗਦਾ ਕਿ ਇਹ ਜੇ ਇਸ ਤਰੀਕੇ ਦੇ ਨਾਲ ਇੱਕ ਤਾਂ ਹਿੱਟ ਐਂਡ ਰਨ the case ਵੀ ਹੈ, ਦੂਜਾ ਡੀ ਯੂ ਆਈ the drunk driver the case ਵੀ ਹੈਗਾ ਆ, ਤੇ ਇੰਨੀ ਛੇਤੀ ਬੇਲ ਮਿਲ ਜਾਣੀ, ਅ, ਜਦ ਕਿ ਅ, ਇਸ ਲੜਕੀ ਦਾ ਵਿਚਾਰੀ ਦਾ ਕੋਈ ਕਸੂਰ ਵੀ ਨਹੀਂ ਸੀਗਾ, ਹਾਲਾਂਕਿ ਇਹ ਇੱਕ ਮਦਦ ਕਰਨ ਵਾਸਤੇ ਉੱਥੇ ਰੁਕੀ ਸੀਗੀ, ਇਹਦਾ ਕੋਈ ਮਕਸਦ ਵੀ ਨਹੀਂ ਸੀ, ਇਹਦੀ ਕੋਈ ਜ਼ਰੂਰਤ ਵੀ ਨਹੀਂ ਸੀ ਉੱਥੇ ਰੁਕਣ ਦੀ। ਤੁਹਾਨੂੰ ਲੱਗਦਾ ਹੈ ਕਿ ਇਹ ਕੋਈ ਪੱਖਪਾਤ ਦਾ ਰਵੱਈਆ ਵੀ ਹੈਗਾ ਹੈ, ਕਿਉਂਕਿ ਅ, ਕੋਈ ਜਸਟਿਸ ਦੀ ਗੱਲਬਾਤ ਹੈਗੀ ਹੈ ਕੋਈ ਇੱਥੇ?
ਬਿਲਕੁਲ ਪੱਖਪਾਤ ਦਾ ਰਵੱਈਆ ਰਵੱਈਆ ਹੈਗਾ ਜੀ, ਕਿਉਂਕਿ ਇਹ ਪੰਜਾਬੀ ਹੋਣ ਦੇ ਬਾਵਜੂਦ ਦੇਖ ਲਓ ਡੈਥ ਹੋ ਗਈ ਉਸਦੀ, ਉਸ ਤੋਂ ਬਾਅਦ ਵੀ ਉਹ ਵਾਈਟ ਆ ਜਾਂ ਮੈਕਸੀਕਨ ਮੂਲ ਦੀ ਲੜਕੀ ਆ ਜਿਸ ਨੇ ਹਿੱਟ ਕੀਤਾ, ਵੀ ਉਸ ਨੂੰ ਤਿੰਨ ਦਿਨ ਦੇ ਵਿੱਚ ਬੇਲ ਦੇ ਦੇਣੀ ਤੇ ਪੱਖਪਾਤ ਤਾਂ ਜ਼ਰੂਰ ਹੈ ਜੀ, ਤੁਹਾਨੂੰ ਸਭ ਨੂੰ ਪਤਾ ਹੀ ਹੈ।